ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਜਿਹੜੀ ਆਪਾਂ ਕੱਲ ਕਹਾਣੀ ਤੁਹਾਡੇ ਨਾਲ ਸਾਂਝੀ ਕੀਤੀ ਸੀ, ਨਿੰਮੋ ਦੀ ਕਹਾਣੀ ਸੀ, ਉਹ ਕਹਾਣੀ ਵੈਸੇ ਤਾਂ ਉਨੀ ਹੀ ਸੀ ਜਿੰਨੀ ਮੈਂ ਸੁਣਾਈ ਆ, ਪਰ ਮੈਨੂੰ ਕਾਫੀ ਕਮੈਂਟ ਆਏ ਕਿ ਤੁਸੀਂ ਇਸ ਕਹਾਣੀ ਨੂੰ ਅੱਗੇ ਵਧਾਓ, ਉਸ ਤੋਂ ਬਾਅਦ ਨਿੰਮੋ ਨੂੰ ਉਸ ਦਾ ਇਨਸਾਫ ਮਿਲਿਆ ਜਾਂ ਨਹੀਂ। ਤੇ ਉਹ ਕਹਾਣੀ ਮੈਂ ਵਧੀਆ ਤਰੀਕੇ ਨਾਲ ਉਹਦਾ ਦੂਜਾ ਭਾਗ ਲੈ ਕੇ ਆਉਂਗੀ, ਇਸ ਕਰਕੇ ਉਹਨੂੰ 1-2 ਦਿਨ ਲੱਗ ਸਕਦੇ ਆ। ਉਸ ਭਾਗ ਦੀ ਤੁਸੀਂ ਇੰਤਜ਼ਾਰ ਕਰਨਾ, ਉਸ ਭਾਗ ਦਾ ਦੂਸਰਾ ਭਾਗ ਆਪਾਂ ਜ਼ਰੂਰ ਲੈ ਕੇ ਆਵਾਂਗੇ। ਤੇ ਅੱਜ ਆਪਾਂ ਤੁਹਾਡੇ ਲਈ ਹੋਰ ਕਹਾਣੀ ਲੈ ਕੇ ਆਏ ਹਾਂ। ਸਿੰਮੀ ਦਾ ਜਦੋਂ ਜਨਮ ਹੋਇਆ ਤਾਂ ਸਿੰਮੀ ਦੀ ਮਾਂ ਤੇ ਦਾਦੀ ਨੇ ਉਹਦੇ ਵੱਲ ਵੇਖਿਆ ਵੀ ਨਹੀਂ, ਕਿਉਂਕਿ ਸਿੰਮੀ ਤੋਂ ਉਹਦੀ ਇੱਕ ਵੱਡੀ ਭੈਣ ਆਲਰੇਡੀ ਉਸ ਘਰ ਦੇ ਵਿੱਚ ਹੈਗੀ ਸੀ ਤੇ ਉਹਨਾਂ ਦੋਨਾਂ ਸੱਸ ਨੂੰਹ ਨੂੰ ਆਪਣੀ ਛੋਟੀ ਬੇਟੀ ਹੋਣ ਦੀ ਕੋਈ ਖੁਸ਼ੀ ਨਹੀਂ ਹੋਈ ਸੀ। ਦਾਦੀ ਨੂੰ ਵੀ ਇਹ ਸੀ ਕਿ ਮੇਰੇ ਪੋਤਾ ਹੋਵੇ ਤੇ ਉਹਦੀ ਨੂੰਹ ਨੂੰ ਵੀ ਇਹ ਸੀ ਕਿ ਮੇਰੇ ਪੁੱਤ ਹੋਵੇ। ਪਰ ਸਿੰਮੀ ਦੇ ਪਿਓ ਨੇ ਸਿੰਮੀ ਨੂੰ ਬਹੁਤ ਪਿਆਰ ਨਾਲ ਚੱਕਿਆ। ਹਾਲਾਂਕਿ ਉਹ ਵੱਡੀ ਧੀ ਨੂੰ ਇੰਨਾ ਪਿਆਰ ਨਹੀਂ ਕਰਦਾ ਸੀ, ਪਰ ਸਿੰਮੀ ਨੂੰ ਉਹਨੇ ਕਦੇ ਨਹੀਂ ਸੀ ਦੁਰਕਾਰਿਆ। ਉਹਦਾ ਜਨਮ ਸੁਣ ਕੇ, ਉਹਦੇ ਜਨਮ ਬਾਰੇ ਸੁਣ ਕੇ ਵੀ ਉਹਨੂੰ ਕੋਈ ਦੁੱਖ ਨਹੀਂ ਸੀ ਹੋਇਆ। ਉਹਨੇ ਜਨਮ ਹੁੰਦੇ ਸਾਰ ਹੀ ਉਹਨੂੰ ਚੁੱਕ ਕੇ ਆਪਣੇ ਕਾਲਜੇ ਨਾਲ ਲਾਇਆ, ਉਹਨੂੰ ਬਹੁਤ ਪਿਆਰ ਕਰਦਾ। ਹੌਲੀ ਹੌਲੀ ਸਿੰਮੀ ਵੱਡੀ ਹੋਈ। ਜਦੋਂ ਵੀ ਸਿੰਮੀ ਦਾ ਬਾਪ ਸਿੰਮੀ ਨੂੰ ਪਿਆਰ ਕਰਦਾ ਤਾਂ ਉਹਦੀ ਦਾਦੀ ਕਹਿੰਦੀ, ਦੇਖ ਵੱਡੀ ਵੱਲ ਤਾਂ ਕਦੇ ਵੇਖਿਆ ਵੀ ਨਹੀਂ ਸੀ, ਇਹ ਪੱਥਰ ਹੋ ਗਿਆ, ਰੱਬ ਨੇ ਪੱਥਰ ਦੇਤਾ ਤੇ ਇਹ ਤੇ ਕਿਵੇਂ ਜਾਨ ਵਾਰਦਾ। ਤਾਂ ਸਿੰਮੀ ਦਾ ਪਾਪਾ ਆਪਦੀ ਮਾਂ ਨੂੰ ਕਹਿ ਦਿੰਦਾ ਕਿ ਇਹ ਮੇਰੀ ਧੀ ਨਹੀਂ, ਮੇਰਾ ਪੁੱਤ ਹੀ ਆ, ਤੁਸੀਂ ਆਪਣੀ ਵੱਡੀ ਧੀ ਨੂੰ ਪਿਆਰ ਕਰ ਲਓ, ਵੱਡੀ ਪੋਤੀ ਨੂੰ ਕਰ ਲਓ, ਮੈਂ ਇਹਨੂੰ ਕਰ ਲੂੰਗਾ। ਜਦੋਂ ਮੈਂ ਨਹੀਂ ਤੁਹਾਨੂੰ ਵੱਡੀ ਬਾਰੇ ਕਦੇ ਬੋਲਿਆ, ਤੁਸੀਂ ਮੇਰੇ ਕੋਲ ਇਹਦੇ ਬਾਰੇ ਬੋਲਿਆ ਨਾ ਕਰੋ। ਚਲੋ ਉਹ ਦੋਨੋਂ ਸੱਸ ਨੂੰਹਾਂ ਚੁੱਪ ਕਰ ਜਾਂਦੀਆਂ। ਸਿੰਮੀ ਵੱਡੀ ਹੋਈ, ਪੜ੍ਹਾਈ ਕੀਤੀ, ਪੜ੍ਹਾਈ ਦੇ ਵਿੱਚ ਉਹ ਬਹੁਤ ਹੁਸ਼ਿਆਰ ਸੀ। ਪਲੱਸ 2 ਕਰਨ ਤੋਂ ਬਾਅਦ ਉਹਦੇ ਪਾਪਾ ਨੂੰ ਇਹ ਸੀ ਕਿ ਮੇਰੀ ਧੀ ਡਾਕਟਰ ਬਣੇ। ਉਹਨੇ ਆਪਣੀ ਧੀ ਦੇ ਕਾਫੀ ਟੈਸਟ ਦਵਾਏ, ਪਰ ਉਹ ਟੈਸਟ ਕਲੀਅਰ ਨਾ ਕਰ ਸਕੀ। ਫਿਰ ਉਹਨੇ ਆਪਣੇ ਕਿਸੇ ਦੋਸਤ ਨਾਲ ਗੱਲ ਕੀਤੀ ਤਾਂ ਉਹਦੇ ਦੋਸਤ ਨੇ ਕਿਹਾ ਕਿ ਤੁਸੀਂ ਕਿਸੇ ਵੱਡੇ ਕਾਲਜ ਦੇ ਵਿੱਚ ਪ੍ਰੋਵੀਡੈਂਟ ਫੰਡ ਦੇ ਰਾਹੀਂ ਮਤਲਬ ਪੈਸੇ ਦੇ ਦਿਓ। ਪ੍ਰੋਵੀਡੈਂਟ ਫੰਡ ਵੱਡੇ ਕਾਲਜਾਂ ਦੇ ਵਿੱਚ ਬਹੁਤ ਸਾਰੇ ਪੇਰੈਂਟਸ ਦਿੰਦੇ ਆ, ਉਹਨੂੰ ਆਪਾਂ ਸਿੱਧੇ ਤੌਰ 'ਤੇ ਦਿੱਤੀ ਗਈ ਰਿਸ਼ਵਤ ਕਹਿੰਦੇ ਆ। ਉਹ ਕਹਿੰਦੇ ਵੀ ਜੇ ਤੁਸੀਂ ਸਿੱਧੇ ਤੌਰ 'ਤੇ ਰਿਸ਼ਵਤ ਦਿਓਗੇ ਤਾਂ ਹੋ ਸਕਦਾ ਤੁਹਾਡੇ 'ਤੇ ਇਤਰਾਜ਼ ਹੋਵੇ, ਤੁਸੀਂ ਪ੍ਰੋਵੀਡੈਂਟ ਫੰਡ ਆ ਜਿਹੜਾ ਉਹ ਦੇ ਦਿਓ ਵੀ ਤੁਹਾਡੀ ਬੱਚੀ ਦੀ ਐਡਮਿਸ਼ਨ ਹੋ ਜੂਗੀ। ਪਰ ਸਿੰਮੀ ਦਾ ਪਾਪਾ ਇਸ ਗੱਲ ਦੇ ਵਿਰੁੱਧ 'ਚ ਸੀ, ਉਹ ਨਹੀਂ ਚਾਹੁੰਦਾ ਸੀ ਕਿ ਉਹ ਸਿਫਾਰਸ਼ ਜਾਂ ਰਿਸ਼ਵਤ ਦੇ ਕੇ ਆਪਣੀ ਧੀ ਦਾ ਦਾਖਲਾ ਕਰਾਵੇ। ਇਸ ਲਈ ਉਹਦੀ ਧੀ ਨਰਸਿੰਗ ਕਰਨ ਲੱਗ ਗਈ।
ਨਰਸਿੰਗ ਕਰਦੀ ਉਹਨੇ ਵਧੀਆ ਮਿਹਨਤ ਕੀਤੀ ਤੇ ਨਰਸਿੰਗ ਦੇ ਵਿੱਚੋਂ ਉਹਨੇ ਟੌਪ ਕੀਤਾ ਤੇ ਹੁਣ ਉਹ ਕਿਸੇ ਵੱਡੇ ਸ਼ਹਿਰ ਦੇ ਵਿੱਚ ਨੌਕਰੀ ਕਰਨ ਲੱਗ ਗਈ ਸੀ। ਨੌਕਰੀ ਕਰਦੇ ਇੱਕ ਵੱਡੇ ਹਸਪਤਾਲ ਦੇ ਵਿੱਚ ਉਹਦਾ ਕਾਫੀ ਤਜਰਬਾ ਹੋ ਗਿਆ ਸੀ ਤੇ ਜਦੋਂ ਵੀ ਸਿੰਮੀ ਦਾ ਪਾਪਾ ਉਹਨੂੰ ਹਸਪਤਾਲ 'ਚ ਮਿਲਣ ਆਉਂਦਾ ਤਾਂ ਉੱਥੇ ਦਾ ਜਿਹੜਾ ਸਟਾਫ ਸੀ ਜਾਂ ਜਿਹੜੇ ਵੀ ਮਰੀਜ਼ ਆਏ ਹੁੰਦੇ, ਉਹ ਸਿੰਮੀ ਦੀਆਂ ਬਹੁਤ ਸਿਫਤਾਂ ਕਰਦੇ ਤੇ ਆਪਣੀ ਧੀ ਦੀਆਂ ਸਿਫਤਾਂ ਸੁਣ ਕੇ ਸਿੰਮੀ ਦੇ ਪਾਪਾ ਦਾ ਸੀਨਾ ਸੀ ਜਿਹੜਾ ਉਹ ਚੌੜਾ ਹੋ ਜਾਂਦਾ ਸੀ, ਕਿਉਂਕਿ ਸਿੰਮੀ ਇੱਕ ਨਰਸ ਹੀ ਨਹੀਂ, ਉਹ ਇੱਕ ਬਹੁਤ ਵਧੀਆ ਕੁੜੀ ਸੀ ਜਿਹਦੇ ਵਿੱਚ ਬਹੁਤ ਇਨਸਾਨੀਅਤ ਸੀ। ਉਹ ਮਰੀਜ਼ਾਂ ਦੀ ਬਹੁਤ ਮਦਦ ਕਰਦੀ ਸੀ। ਉਹਨੇ ਆਪਣੇ ਨਰਸਿੰਗ ਨੂੰ ਸਿਰਫ ਕਿੱਤਾ ਹੀ ਨਹੀਂ, ਲੋਕਾਂ ਦੀ ਭਲਾਈ ਲਈ ਵੀ ਰੱਖਿਆ ਹੋਇਆ ਸੀ। ਪੈਸੇ ਪੱਖੋਂ ਮਦਦ ਕਰਨਾ ਜਾਂ ਇਲਾਜ ਪੱਖੋਂ ਮਦਦ ਕਰਨਾ ਉਹਦਾ ਆਮ ਨੇਚਰ ਸੀ। ਜਿਵੇਂ ਵੱਡੇ ਹਸਪਤਾਲ ਦੇ ਵਿੱਚ ਹਰ ਕਿਸੇ ਦੀ ਛੇਤੀ ਨਹੀਂ ਸੁਣੀ ਜਾਂਦੀ, ਪਰ ਜੇ ਕੋਈ ਸਿੰਮੀ ਕੋਲੇ ਆ ਕੇ ਗਿੜਗੜਾਉਂਦਾ ਤਾਂ ਸਿੰਮੀ ਆਪਣੀ ਪੂਰੀ ਵਾਹ ਲਾ ਕੇ ਉਹਨਾਂ ਦਾ ਇਲਾਜ ਕਰਵਾਉਂਦੀ ਤੇ ਆਰਥਿਕ ਤੌਰ ਤੇ ਵੀ ਸਿੰਮੀ ਬਹੁਤ ਲੋਕਾਂ ਦੀ ਮਦਦ ਕਰਦੀ ਸੀ। ਸਿੰਮੀ ਦਾ ਇਹ ਵਤੀਰਾ ਸਿੰਮੀ ਨੂੰ ਉਸ ਹਸਪਤਾਲ ਦੇ ਵਿੱਚ ਬਾਕੀਆਂ ਨਾਲੋਂ ਅਲੱਗ ਕਰ ਰਿਹਾ ਸੀ। ਜਿਵੇਂ ਹੁਣ ਵੱਡੇ ਸ਼ਹਿਰਾਂ ਦੇ ਵੱਡੇ ਹਸਪੀਟਲ ਨੇ, ਉਹਨਾਂ ਦੇ ਵਿੱਚ ਕੁਛ ਕੁ ਪਰਸੈਂਟ ਰਾਖਵੀਆਂ ਐਪਲੀਕੇਸ਼ਨਾਂ ਹੁੰਦੀਆਂ ਕਿ ਜੇ ਬੱਚੇ ਬਾਹਰ ਜਾਣਾ ਚਾਹੁਣ, ਬਾਹਰਲੇ ਹਸਪੀਟਲਾਂ ਦੇ ਵਿੱਚ ਹੈ ਨਾ, ਵੱਡੇ ਹਸਪੀਟਲਾਂ ਨਾਲ ਲਿੰਕ ਹੁੰਦੇ ਨੇ ਵੀ ਜੇ ਇੱਧਰਲੇ ਬੱਚੇ ਉੱਧਰ ਜਾ ਕੇ ਕੰਮ ਕਰਨਾ ਚਾਹੁਣ ਤਾਂ ਉਹਨਾਂ ਨੂੰ ਐਪਲੀਕੇਸ਼ਨ ਦੇਣ ਦਾ ਮੌਕਾ ਮਿਲਦਾ ਤੇ ਸਿੰਮੀ ਨੂੰ ਵੀ ਅਮਰੀਕਾ ਦੀ ਇੱਕ ਐਪਲੀਕੇਸ਼ਨ ਦੇਣ ਦਾ ਮੌਕਾ ਮਿਲਿਆ। ਸਿੰਮੀ ਬਹੁਤ ਖੁਸ਼ ਹੋਈ ਤੇ ਉਹ ਇਹ ਖੁਸ਼ਖਬਰੀ ਆਪਣੇ ਪਾਪਾ ਨਾਲ ਸਾਂਝੀ ਕਰਦੀ ਆ ਤੇ ਉਹਦੇ ਪਾਪਾ ਜਿਹੜੇ ਉਹਨੂੰ ਲੈਣ ਆਉਂਦੇ ਆ, ਕਿਉਂਕਿ ਉਸ ਤੋਂ ਬਾਅਦ ਉਹਨੇ ਅਮਰੀਕਾ ਦੀ ਤਿਆਰੀ ਕਰਨੀ ਸੀ। ਸਿੰਮੀ ਆਪਣੇ ਪਾਪਾ ਨਾਲ ਬੱਸ ਅੱਡੇ ਤੇ ਖੜ੍ਹੀ ਹੁੰਦੀ ਆ ਤਾਂ ਇੱਕ 6 ਫੁੱਟ ਦਾ ਲੰਬਾ ਚੌੜਾ ਗੱਭਰੂ ਆ ਕੇ ਸਿੰਮੀ ਦੇ ਪੈਰੀਂ ਹੱਥ ਲਾਉਂਦਾ। ਸਿੰਮੀ ਦੇ ਪਾਪਾ ਇਹ ਵੇਖ ਕੇ ਹੈਰਾਨ ਰਹਿ ਜਾਂਦੇ ਆ ਤੇ ਉਹ ਪੁੱਛਦੇ ਆ ਕਿ ਇਹ ਕੌਣ ਆ? ਤਾਂ ਸਿੰਮੀ ਆਪਣੇ ਪਾਪਾ ਨੂੰ ਦੱਸਦੀ ਆ ਕਿ ਪਾਪਾ, ਇਹ ਇੱਕ ਪੁਲਿਸ ਆਫੀਸਰ ਆ, ਇਹਦੇ ਘਰ ਵਾਲੀ ਬਿਮਾਰ ਸੀ ਤੇ ਉਹਨੂੰ ਖੂਨ ਦੀ ਲੋੜ ਸੀ, ਕਿਤੋਂ ਵੀ ਖੂਨ ਨਹੀਂ ਸੀ ਮਿਲ ਰਿਹਾ। ਇਹਨੇ ਸਾਰੇ ਹਸਪਤਾਲਾਂ ਦੇ ਵਿੱਚ ਪਤਾ ਕਰ ਲਿਆ ਸੀ ਤੇ ਖੂਨ ਦੀ ਇੰਨੀ ਜ਼ਿਆਦਾ ਲੋੜ ਸੀ ਵੀ ਜੇ ਇਹਦੀ ਪਤਨੀ ਨੂੰ ਖੂਨ ਨਾ ਚੜ੍ਹਦਾ ਤਾਂ ਉਹਦੀ ਮੌਤ ਹੋ ਜਾਂਦੀ। ਜਦੋਂ ਕਿਤੋਂ ਖੂਨ ਨਾ ਮਿਲਿਆ ਤਾਂ ਮੈਂ ਇਹਦੀ ਪਤਨੀ ਲਈ ਖੂਨਦਾਨ ਕੀਤਾ ਸੀ, ਇਸੇ ਕਰਕੇ ਇਹ ਮੇਰੀ ਇੰਨੀ ਇੱਜ਼ਤ ਕਰਦਾ। ਜਿੱਥੇ ਵੀ ਇਹਨੂੰ ਮੈਂ ਮਿਲਦੀ ਹਾਂ ਜਾਂ ਇਹ ਜਦੋਂ ਵੀ ਮੈਨੂੰ ਮਿਲਣ ਆਉਂਦਾ ਤਾਂ ਮੇਰੇ ਪੈਰੀਂ ਹੱਥ ਲਾਉਂਦਾ। ਆਪਣੀ ਧੀ ਦੀ ਇਹ ਖਾਸੀਅਤ ਸੁਣ ਕੇ ਸਿੰਮੀ ਦੇ ਪਾਪਾ ਦਾ ਸੀਨਾ ਹੋਰ ਵੀ ਚੌੜਾ ਹੋ ਜਾਂਦਾ ਤੇ ਉਹ ਆਪਣੀ ਧੀ ਨੂੰ ਕਹਿੰਦਾ ਕਿ ਜਿਉਂਦੀ ਵਸਦੀ ਰਹਿ ਧੀਏ, ਮੇਰੇ ਜਿਹੜੇ ਸੁਪਨੇ ਸੀ, ਜਿਹੜੀ ਮੇਰੀ ਸੋਚ ਸੀ, ਉਹਨੂੰ ਤੂੰ ਅੱਗੇ ਵਧਾਇਆ, ਮੈਂ ਤੈਨੂੰ ਬਹੁਤ ਪਿਆਰ ਕਰਦਾ ਤੇ ਮੇਰੀ ਧੀ ਜੇ ਮੇਰੇ ਤੋਂ ਜਾਨ ਵੀ ਮੰਗੇ ਨਾ, ਮੈਂ ਜਾਨ ਵੀ ਦੇ ਦੂੰ। ਸਿੰਮੀ ਆਪਣੇ ਪਾਪਾ ਨੂੰ ਕਹਿੰਦੀ ਕਿ ਮੈਨੂੰ ਤੁਹਾਡੀ ਜਾਨ ਨਹੀਂ ਚਾਹੀਦੀ, ਮੈਨੂੰ ਤੁਹਾਡਾ ਪਿਆਰ ਤੇ ਸਾਥ ਚਾਹੀਦਾ। ਚਲੋ, ਸਿੰਮੀ ਦੇ ਪਾਪਾ ਲੈ ਕੇ ਉਹਨੂੰ ਘਰ ਆ ਜਾਂਦੇ ਆ। ਘਰ ਆ ਕੇ ਸਿੰਮੀ ਆਪਣੇ ਮੰਮੀ ਪਾਪਾ ਨੂੰ ਤੇ ਭੈਣ ਭਰਾਵਾਂ ਨੂੰ ਮਿਲਦੀ ਆ।
ਸਿੰਮੀ ਦੀ ਜਿਹੜੀ ਵੱਡੀ ਭੈਣ ਆ, ਉਹ ਯੂਕੇ ਚਲੀ ਜਾਂਦੀ ਆ ਵਿਆਹ ਤੋਂ ਬਾਅਦ, ਤੇ ਸਿੰਮੀ ਦਾ ਭਰਾ ਸੀ ਜਿਹੜਾ, ਉਹ ਛੋਟਾ ਸੀ, ਉਹ ਪੜ੍ਹ ਰਿਹਾ ਸੀ। ਜਦੋਂ ਸਿੰਮੀ ਆਪਣੇ ਮੰਮਾ ਨੂੰ ਦੱਸਦੀ ਆ ਕਿ ਮੇਰਾ ਅਮਰੀਕਾ ਦਾ ਵੀਜ਼ਾ ਆ ਗਿਆ ਤੇ ਮੈਂ ਅੱਗੇ ਸਟੱਡੀ ਲਈ ਉੱਥੇ ਜਾ ਰਹੀ ਹਾਂ ਤੇ ਉੱਥੇ ਹੀ ਮੈਂ ਜੌਬ ਕਰਨੀ ਆ, ਤਾਂ ਸਿੰਮੀ ਦੀ ਮਾਂ ਬਹੁਤ ਖੁਸ਼ ਹੁੰਦੀ ਆ। ਸਿੰਮੀ ਆਪਣੀ ਮਾਂ ਨੂੰ ਕਹਿੰਦੀ ਆ ਕਿ ਹਜੇ ਮੈਂ ਇੱਕ ਮਹੀਨਾ ਨਹੀਂ ਜਾਣਾ, ਇਸ ਲਈ ਇੱਕ ਮਹੀਨਾ ਮੈਂ ਹਸਪਤਾਲ ਦੇ ਵਿੱਚ ਲਾਉਣਾ। ਉਹ ਤਾਂ ਮੈਂ ਪਾਪਾ ਨੂੰ ਤਾਂ ਇਹ ਇਸ ਕਰਕੇ ਬੁਲਾ ਲਿਆ ਸੀ ਕਿ ਜਿਹੜਾ ਵੀ ਮੇਰਾ ਵਾਧੂ ਸਮਾਨ ਆ ਮੈਂ ਚੱਕ ਲਿਆਵਾਂ, ਵੀ ਹਰ ਹਫ਼ਤੇ ਮੈਂ ਘਰ ਆਉਣੀ ਆ, ਵੀ ਥੋੜ੍ਹਾ ਥੋੜ੍ਹਾ ਕਰਕੇ ਮੈਂ ਆਪਣਾ ਸਾਰਾ ਸਮਾਨ ਘਰ ਲੈ ਆਵਾਂ। 2 ਦਿਨ ਰਹਿ ਕੇ ਸਿੰਮੀ ਵਾਪਸ ਚਲੀ ਜਾਂਦੀ ਆ ਤੇ ਅਗਲੇ ਹਫ਼ਤੇ ਸਿੰਮੀ ਫੇਰ ਆਉਂਦੀ ਆ। ਸਿੰਮੀ ਆਪਣੇ ਸ਼ਹਿਰ ਜਾਣ ਲਈ ਬੱਸ ਫੜਦੀ ਆ ਤੇ ਬੱਸ ਦੇ ਵਿੱਚ ਉਹਦੀ ਸੀਟ 'ਤੇ ਇੱਕ ਆ ਕੇ ਮੁੰਡਾ ਬਹਿੰਦਾ। ਸਿੰਮੀ ਉਹਦੇ ਵੱਲ ਨਹੀਂ ਧਿਆਨ ਦਿੰਦੀ, ਪਰ ਉਹ ਮੁੰਡਾ ਜੱਗੀ ਹੁੰਦਾ, ਜਿਹੜਾ ਸਿੰਮੀ ਨਾਲ 10ਵੀਂ ਤੱਕ ਪੜ੍ਹਿਆ ਹੁੰਦਾ, ਤੇ ਉਹ ਸਿੰਮੀ ਨੂੰ ਪਛਾਣ ਲੈਂਦਾ ਤੇ ਸਿੰਮੀ ਨੂੰ ਪੁੱਛਦਾ ਕਿ ਕੀ ਹਾਲ ਆ। ਸਿੰਮੀ ਉਹਨੂੰ ਕਹਿੰਦੀ ਆ ਵੀ ਜੱਗੀ ਤੂੰ? ਉਹ ਕਹਿੰਦਾ ਹਾਂ। ਉਹ ਕਹਿੰਦੀ ਵੀ ਮੈਂ ਤਾਂ ਨਹੀਂ ਤੈਨੂੰ ਕਦੇ ਵੇਖਿਆ, ਵੀ ਨਾ ਹੀ ਮੈਨੂੰ ਤੇਰੀ ਪਛਾਣ ਆਈ। ਤਾਂ ਜੱਗੀ ਨੇ ਭੁੱਲ ਭੁਲੇਖੇ ਸਿੰਮੀ ਨੂੰ ਕਿਹਾ ਕਿ ਮੈਨੂੰ ਤਾਂ ਤੇਰਾ ਪਤਾ ਕਿ ਤੂੰ ਕਿੱਥੇ ਜੌਬ ਕਰਦੀ ਆ, ਕਿੱਥੇ ਤੂੰ ਪੜ੍ਹੀ ਆ। ਸਿੰਮੀ ਕਹਿੰਦੀ ਅੱਛਾ ਇਹ ਗੱਲ ਆ। ਉਹ ਕਹਿੰਦਾ ਹਾਂ। ਤੇ ਸਿੰਮੀ ਉਹਨੂੰ ਮੁੰਡੇ ਨੂੰ ਜੱਗੀ ਨੂੰ ਪਤਾ ਹੁੰਦਾ ਵੀ ਸਿੰਮੀ ਅਗਲੇ ਮਹੀਨੇ ਅਮਰੀਕਾ ਜਾ ਰਹੀ ਆ। ਤੇ ਜਿਹੜਾ ਜੱਗੀ ਆ ਉਹ ਸਿੰਮੀ ਨੂੰ ਕਹਿੰਦਾ ਵੀ ਜੇ ਤੈਨੂੰ ਇਤਰਾਜ਼ ਨਾ ਹੋਵੇ ਤਾਂ ਕੀ ਤੂੰ ਮੇਰੇ ਨਾਲ ਵਿਆਹ ਕਰ ਸਕਦੀ ਆ? ਸਿੰਮੀ ਬੜਾ ਹੱਸੀ ਤੇ ਸਿੰਮੀ ਕਹਿੰਦੀ ਵੀ ਮੈਨੂੰ ਤਾਂ ਤੇਰੇ ਨਾਲ ਕੋਈ ਫੀਲਿੰਗ ਨਹੀਂ। ਉਹ ਕਹਿੰਦਾ ਕਿ ਮੈਂ ਕਦੋਂ ਕਿਹਾ ਵੀ ਤੈਨੂੰ ਮੇਰੇ ਨਾਲ ਫੀਲਿੰਗ ਆ, ਵੀ ਮੈਂ ਤੇਰੇ ਨਾਲ ਵਿਆਹ ਕਰਵਾਉਣਾ ਚਾਹੁੰਦਾ। ਸਿੰਮੀ ਜਿਵੇਂ ਹੈ ਨਾ ਲੋਕ ਭਲਾਈ ਦੇ ਕੰਮ ਕਰਦੀ ਸੀ, ਉਹਨੇ ਸੋਚਿਆ ਵੀ ਅੱਜ ਨਹੀਂ ਤਾਂ ਕੱਲ੍ਹ ਮੇਰਾ ਕਿਸੇ ਨਾਲ ਤਾਂ ਵਿਆਹ ਹੋਊਗਾ ਹੀ, ਵੀ ਚੱਲ ਵਿਆਹ ਤਾਂ ਕਰਾਉਣਾ ਹੀ ਆ। ਕਹਿੰਦੀ ਚੱਲ ਮੈਂ ਸੋਚ ਕੇ ਦੱਸੂ। ਉਹ ਕਹਿੰਦਾ ਸੋਚਣਾ ਕੀ ਆ? ਕਹਿੰਦੀ ਚੱਲ ਫਿਰ ਤੂੰ ਐਂ ਦੱਸ ਵੀ ਤੂੰ ਮੇਰੇ ਨਾਲ ਵਿਆਹ ਕਿਉਂ ਕਰਾਉਣਾ ਚਾਹੁੰਦਾ? ਤੇ ਜੱਗੀ ਕਹਿੰਦਾ ਮੈਂ ਤੈਨੂੰ ਸੱਚ ਦੱਸਾਂ, ਐਂ ਤਾਂ ਹੈ ਨਹੀਂ, ਐਂ ਤਾਂ ਮੈਂ ਤੈਨੂੰ ਪਸੰਦ ਵੀ ਕਰਦਾ, ਪਰ ਅਸਲ ਦੇ ਵਿੱਚ ਮੈਂ ਤੇਰੇ ਨਾਲ ਵਿਆਹ ਕਿਉਂ ਕਰਾਉਣਾ ਚਾਹੁੰਦਾ ਵੀ ਮੇਰਾ ਜਿਹੜਾ ਵੱਡਾ ਭਰਾ ਗਾ ਉਹਦੀ ਸਾਲੀ ਗਈ ਹੋਈ ਸੀ ਅਮਰੀਕਾ, ਤੇ ਮੇਰੀ ਭਾਬੀ ਮੈਨੂੰ ਇਹੀ ਕਹਿੰਦੀ ਰਹੀ ਕਿ ਮੈਂ ਤੈਨੂੰ ਆਪਣੀ ਭੈਣ ਦਾ ਰਿਸ਼ਤਾ ਕਰਵਾ ਕੇ ਅਮਰੀਕਾ ਭੇਜੂੰਗੀ, ਤੇ ਉਹ ਮੇਰੇ ਤੋਂ ਬਹੁਤ ਕੰਮ ਕਰਵਾਉਂਦੀ। ਮੈਂ ਉਹਦੇ ਹਰ ਇੱਕ ਕੰਮ ਦੇ ਵਿੱਚ ਉਹਦੀ ਮਦਦ ਕਰਦਾ, ਪਰ ਐਂਡ 'ਤੇ ਆ ਕੇ ਉਹਨੇ ਆਪਣੀ ਭੈਣ ਦਾ ਰਿਸ਼ਤਾ ਮੈਨੂੰ ਨਹੀਂ ਕਰਾਇਆ। ਈਵਨ ਕਿ ਉਹਨੇ ਮੇਰੀ ਜ਼ਮੀਨ ਵੀ ਆਪਦੇ ਨਾਂ ਕਰਾ ਲਈ ਸੀ ਕਿ ਤੈਨੂੰ ਤਾਂ ਮੈਂ ਆਪਣੀ ਸਾਲੀ ਦੇ ਰਿਸ਼ਤਾ ਕਰਾਉਣਾ। ਵੀ ਹੁਣ ਮੇਰੀ ਅੜੀ ਆ ਵੀ ਮੈਂ ਜਾਣਾ ਤਾਂ ਅਮਰੀਕਾ ਹੀ ਜਾਣਾ। ਕਹਿੰਦਾ ਮੈਂ ਪੜ੍ਹਾਈ ਬਹੁਤ ਕੀਤੀ ਆ, ਮੈਂ ਇੰਜੀਨੀਅਰਿੰਗ ਕਰ ਲਈ, ਪਰ ਮੇਰਾ ਅਮਰੀਕਾ ਜਾਣ ਦਾ ਸਬੱਬ ਨਹੀਂ ਬਣ ਰਿਹਾ। ਮੈਂ ਬਹੁਤ ਵਾਰ ਐਪਲੀਕੇਸ਼ਨ ਲਾਈ ਆ। ਤੂੰ ਅਮਰੀਕਾ ਜਾਣਾ, ਦੇਖ ਮੈਨੂੰ ਵਿਆਹ ਕਰਾ ਕੇ ਅਮਰੀਕਾ ਲੈ ਜਾਏਂਗੀ, ਨਾਲੇ ਤਾਂ ਦੇਖ ਆਪਾਂ ਦੋਨੋਂ ਇੱਕ ਦੂਜੇ ਨੂੰ ਜਿੰਨਾ ਵੀ ਜਾਣਦੇ ਆ, ਆਪਾਂ ਵਧੀਆ ਇਕੱਠੇ ਜ਼ਿੰਦਗੀ ਕੱਢਾਂਗੇ, ਤੇ ਨਾਲੇ ਮੇਰੀ ਜਿਹੜੀ ਮਨੋਕਾਮਨਾ ਉਹ ਪੂਰੀ ਹੋ ਜੂ, ਮੈਂ ਆਪਣੀ ਭਾਬੀ ਦੀ ਆਕੜ ਭੰਨ ਦੂੰ।
ਸਿੰਮੀ ਨਾ ਜੱਗੀ ਦੀ ਇਹ ਗੱਲ ਸੁਣ ਕੇ ਹੈਰਾਨ ਰਹਿ ਜਾਂਦੀ ਆ ਤੇ ਉਹ ਕਹਿੰਦੀ ਆ ਵੀ ਕਿੰਨਾ ਸਾਫ਼ ਦਿਲ ਵਾਲਾ ਮੁੰਡਾ। ਤੇ ਉਹ ਸੋਚਦੀ ਆ ਵੀ ਮੇਰੇ ਕਿਹੜਾ ਜ਼ਿੰਦਗੀ 'ਚ ਕੋਈ ਹੈਗਾ ਗਾ, ਹਨਾ, ਮੈਂ ਕਿਹੜਾ ਕਿਸੇ ਨਾਲ ਸੁਪਨੇ ਵੇਖੇ ਆ ਜ਼ਿੰਦਗੀ ਲੰਘਾਉਣ ਦੇ, ਵੀ ਜੱਗੀ ਨਹੀਂ ਸਹੀ ਤਾਂ ਹੋਰ ਵੀ ਕਿਸੇ ਨਾਲ ਤਾਂ ਮੇਰਾ ਵਿਆਹ ਹੋਊਗਾ ਹੀ, ਵੀ ਚੱਲ ਇਹ ਸਹੀ। ਤੇ ਉਹ ਕਹਿ ਦਿੰਦੀ ਆ ਠੀਕ ਆ, ਮੈਂ ਆਪਣੇ ਪਾਪਾ ਨਾਲ ਗੱਲ ਕਰਕੇ ਤੈਨੂੰ ਦੱਸੂ। ਚਲੋ ਦੋਨਾਂ ਦਾ ਸਫ਼ਰ ਖਤਮ ਹੁੰਦਾ, ਦੋਨੋਂ ਆਪੋ ਆਪਣੇ ਘਰ ਚਲੇ ਜਾਂਦੇ ਆ। ਸਿੰਮੀ ਰਾਤ ਨੂੰ ਆਪਣੇ ਪਾਪਾ ਨਾਲ ਗੱਲ ਕਰਦੀ ਆ ਕਿ ਪਾਪਾ, ਮੇਰੇ ਨਾਲ ਨਾ 10ਵੀਂ ਕਲਾਸ ਤੱਕ ਇੱਕ ਮੁੰਡਾ ਪੜ੍ਹਿਆ, ਆਪਣੇ ਨਾਲ ਦੇ ਸ਼ਹਿਰ ਦਾ ਮੁੰਡਾ, ਤੇ ਉਹ ਮੁੰਡਾ ਮੈਨੂੰ ਬੱਸ 'ਚ ਮਿਲਿਆ ਸੀ ਅੱਜ, ਤੇ ਉਹਨੇ ਮੈਨੂੰ ਵਿਆਹ ਕਰਾਉਣ ਦਾ ਪ੍ਰਸਤਾਵ ਰੱਖਿਆ ਤੇ ਮੈਂ ਉਹਦੇ ਨਾਲ ਵਿਆਹ ਕਰਾਉਣਾ ਚਾਹੁੰਦੀ ਆ। ਸਿੰਮੀ ਦੇ ਪਾਪਾ, ਜਿਨ੍ਹਾਂ ਨੇ ਅੱਜ ਤੱਕ ਸਿੰਮੀ ਨੂੰ ਇੱਕ ਉੱਚੀ ਆਵਾਜ਼ ਵਿੱਚ ਵੀ ਗੱਲ ਨਹੀਂ ਕੀਤੀ ਸੀ, ਉਹਨਾਂ ਦਾ ਅਚਾਨਕ ਪਾਰਾ ਹਾਈ ਹੁੰਦਾ ਤੇ ਉਹ ਸਿੰਮੀ ਦੇ ਇੱਕ ਜ਼ੋਰ ਦੀ ਥੱਪੜ ਮਾਰਦੇ ਆ। ਤੇ ਸਿੰਮੀ ਹੈਰਾਨ ਰਹਿ ਜਾਂਦੀ ਆ ਵੀ ਮੇਰੇ ਪਾਪਾ ਨੇ ਮੇਰੇ ਥੱਪੜ ਮਾਰਿਆ। ਉਹਦੇ ਥੱਪੜ ਦੀ ਆਵਾਜ਼ ਇੰਨੀ ਹੁੰਦੀ ਆ ਕਿ ਸਿੰਮੀ ਦੀ ਮਾਂ ਤੇ ਉਹਦਾ ਭਰਾ ਵੀ ਭੱਜੇ ਆਉਂਦੇ ਆ ਤੇ ਉਹ ਪੁੱਛਦੇ ਆ ਵੀ ਕੀ ਹੋ ਗਿਆ। ਸਿੰਮੀ ਆ ਜਿਹੜੀ ਆਪਣੀ ਗੱਲ੍ਹ ਫੜ ਕੇ ਰੋ ਰਹੀ ਹੁੰਦੀ ਆ ਤੇ ਕਹਿੰਦੀ ਕਿ ਪਾਪਾ, ਵੀ ਇਹ ਕੀ ਗੱਲ? ਤਾਂ ਸਿੰਮੀ ਦਾ ਪਾਪਾ ਕਹਿੰਦਾ ਵੀ ਤੂੰ ਮੇਰੇ ਨਾਲ ਧੋਖਾ ਕੀਤਾ, ਤੂੰ 10ਵੀਂ ਤੋਂ ਲੈ ਕੇ ਹੁਣ ਤੱਕ ਉਹਦੇ ਟੱਚ 'ਚ ਰਹੀ ਆ, ਤੂੰ ਉਹਦੇ ਨਾਲ ਸੰਬੰਧ ਬਣਾਏ ਆ ਤੇ ਮੈਨੂੰ ਤੂੰ ਧੋਖਾ ਦਿੱਤਾ। ਤੈਨੂੰ ਪਤਾ ਨਾ ਮੈਂ ਤੇਰੇ ਤੇ ਮਾਣ ਕਰਦਾ ਸੀ ਤੇ ਮੈਂ ਨਹੀਂ ਚਾਹੁੰਦਾ ਸੀ ਕਿ ਮੇਰੀ ਧੀ ਕੋਈ ਇਹੋ ਜਿਹਾ ਫੈਸਲਾ ਲਵੇ। ਤਾਂ ਸਿੰਮੀ ਕਹਿੰਦੀ, ਪਾਪਾ ਤੁਸੀਂ ਗਲਤ ਸਮਝ ਰਹੇ ਹੋ, ਵੀ ਮੇਰਾ ਉਹਦੇ ਨਾਲ ਰਿਸ਼ਤਾ ਕੋਈ ਨਹੀਂ ਸੀ, ਵੀ ਜਿਵੇਂ ਮੈਂ ਹਰ ਇੱਕ ਖੇਤਰ ਦੇ ਵਿੱਚ ਹਰ ਇੱਕ ਦੇ ਕੰਮ ਆਉਣੀ ਆ, ਵੀ ਉਹ ਮੇਰਾ ਕਲਾਸਮੇਟ ਆ, ਅਸੀਂ ਵਧੀਆ ਸਾਡੀ ਬਣਦੀ ਸੀ, ਉਹਨੇ ਮੈਨੂੰ ਵਿਆਹ ਦਾ ਪ੍ਰਸਤਾਵ ਰੱਖਤਾ ਤੇ ਮੈਂ ਤੁਹਾਡੇ ਕੋਲ ਗੱਲ ਕਰਤੀ ਵੀ ਜੱਗੀ ਨਹੀਂ ਤਾਂ ਕੋਈ ਹੋਰ ਵੀ ਕਿਸੇ ਨਾਲ ਤਾਂ ਤੁਸੀਂ ਮੇਰਾ ਵਿਆਹ ਕਰੋਗੇ ਹੀ। ਉਹ ਕਹਿੰਦਾ ਵੀ ਨਹੀਂ, ਮੈਂ ਤੇਰਾ ਉਹਦੇ ਨਾਲ ਵਿਆਹ ਨਹੀਂ ਕਰਨਾ। ਸਿੰਮੀ ਨੇ ਆਪਣੇ ਪਾਪਾ ਨੂੰ ਬਹੁਤ ਮਨਾਇਆ ਪਰ ਉਹ ਨਹੀਂ ਮੰਨਿਆ ਤੇ ਉਹਨੂੰ ਕਹਿੰਦਾ ਵੀ ਜੇ ਤੂੰ ਇਹ ਗੱਲ ਦੀ ਜਿੱਦ ਕਰੇਂਗੀ ਤਾਂ ਮੈਂ ਤੈਨੂੰ ਬੇਦਖਲ ਕਰ ਦੇਣਾ। ਸਿੰਮੀ ਆ ਜਿਹੜੀ ਉਹ ਆਪਣੀ ਮਾਂ ਨੂੰ ਕਹਿੰਦੀ ਆ ਕਿ ਤੁਸੀਂ ਪਾਪਾ ਨੂੰ ਸਮਝਾਓ, ਤੇ ਪਰ ਉਹ ਕਹਿ ਦਿੰਦੀ ਆ ਵੀ ਤੇਰੇ ਪਾਪਾ ਨਹੀਂ ਸਮਝਣਗੇ। ਸਿੰਮੀ ਆਪਣੀ ਵੱਡੀ ਭੈਣ ਨੂੰ ਕਹਿੰਦੀ ਆ, ਜਿਹੜੀ ਕਿ ਇੰਗਲੈਂਡ ਹੁੰਦੀ ਆ, ਤਾਂ ਉਹਦੀ ਭੈਣ ਉਹਨੂੰ ਕਹਿੰਦੀ ਆ ਵੀ ਦੇਖ, ਹੁਣ ਤੱਕ ਤੇਰੇ ਨਾਲ ਪਾਪਾ ਨੇ ਬਹੁਤ ਪਿਆਰ ਕੀਤਾ, ਤੈਨੂੰ ਹੀ ਸਾਰਾ ਪਿਆਰ ਦਿੱਤਾ, ਵੀ ਮੈਨੂੰ ਤਾਂ ਇੰਨਾ ਕੀਤਾ ਵੀ ਨਹੀਂ। ਠੀਕ ਆ, ਮੈਂ ਉਹਦੀ ਬੇਟੀ ਆ, ਜਿੰਨਾ ਕੁ ਉਹ ਮੈਨੂੰ ਕਰਦੇ ਆ ਉਨਾ ਕੁ ਮੈਂ ਕਰਦੀ ਆ, ਵੀ ਮੈਂ ਇਸ ਕੰਮ 'ਚ ਕੋਈ ਮਦਦ ਨਹੀਂ ਕਰ ਸਕਦੀ ਤੇਰੀ, ਵੀ ਫਿਰ ਪਾਪਾ ਮੈਨੂੰ ਜਮੀ ਨਫ਼ਰਤ ਕਰਨ ਲੱਗ ਜਾਣਗੇ। ਚਲ ਭਾਈ, ਸਿੰਮੀ ਆ ਜਿਹੜੀ ਉਹ 2 ਦਿਨਾਂ ਬਾਅਦ ਹੀ ਹਸਪਤਾਲ ਵਾਪਸ ਚਲੀ ਜਾਂਦੀ ਆ ਤੇ ਉਹ ਫੈਸਲਾ ਕਰ ਲੈਂਦੀ ਆ ਵੀ ਮੈਂ ਜੱਗੀ ਨਾਲ ਵਿਆਹ ਕਰਾਉਣਾ ਹੀ ਆ, ਵੀ ਉਹਦੇ ਨਾਲ ਮੈਂ ਜਦੋਂ ਵਾਅਦਾ ਕੀਤਾ। ਤੇ ਸਿੰਮੀ ਬਾਹਰ ਦੀ ਬਾਹਰ ਜੱਗੀ ਨਾਲ ਕੋਰਟ ਮੈਰਿਜ ਕਰਾ ਲੈਂਦੀ ਆ। ਕੋਰਟ ਮੈਰਿਜ ਕਰਾ ਕੇ ਜਦੋਂ ਉਹ ਘਰ ਆਉਂਦੀ ਆ ਤਾਂ ਆਪਣੀ ਧੀ ਦਾ ਹਨਾ ਮਤਲਬ ਦੇਖ ਕੇ ਹੁਲੀਆ ਵੀ ਇਹਨੇ ਵਿਆਹ ਕਰਾ ਲਿਆ, ਤਾਂ ਜਿਹੜਾ ਉਹਦਾ ਪਿਓ ਆ ਉਹਦਾ ਪਾਰਾ ਹੋਰ ਵੀ ਵੱਧ ਜਾਂਦਾ, ਉਹਦਾ BP high ਹੋ ਜਾਂਦਾ ਤੇ ਉਹਨੂੰ ਕਹਿੰਦਾ ਕਿ ਅੱਜ ਤੋਂ ਬਾਅਦ ਤੇਰਾ ਮੇਰੇ ਨਾਲ, ਮੇਰਾ ਤੇਰੇ ਨਾਲ ਕੋਈ ਰਿਸ਼ਤਾ ਨਹੀਂ, ਤੂੰ ਆਖਰ ਤੱਕ ਮੇਰੇ ਮੱਥੇ ਨਾ ਲੱਗੀਂ। ਤੇ ਸਿੰਮੀ ਆ ਜਿਹੜੀ ਕਹਿੰਦੀ ਆ, ਪਾਪਾ ਸੋਚ ਲਓ, ਤਾਂ ਉਹਦੇ ਪਾਪਾ ਕਹਿੰਦੇ ਵੀ ਮੈਂ ਸੋਚ ਲਿਆ, ਬਸ ਚਲੀ ਜਾ। ਤੇ ਸਿੰਮੀ ਉਸੇ ਵਕਤ ਆਪਣੇ ਪਤੀ ਜੱਗੀ ਨਾਲ ਉੱਥੋਂ ਵਾਪਸ ਚਲੀ ਜਾਂਦੀ ਆ। ਤੇ ਰਸਤੇ ਦੇ ਵਿੱਚ ਉਹ ਆਉਂਦੀ ਸੋਚਦੀ ਆ ਕਿ ਉਹਦੀ ਸਹੇਲੀ ਦੇ ਇੱਕ ਪਾਪਾ ਸੀ, ਅੰਕਲ ਕਹਿੰਦੀ ਸੀ ਉਹ ਉਹਨੂੰ, ਤੇ ਉਹ ਅੰਕਲ ਨਾ ਅਕਸਰ ਸਿੰਮੀ ਨਾਲ ਗੱਲਾਂ ਕਰ ਲੈਂਦੇ ਸੀ, ਕਿਉਂਕਿ ਸਿੰਮੀ ਬਹੁਤ ਸਮਝਦਾਰ ਕੁੜੀ ਸੀ। ਤੇ ਉਹ ਕਹਿੰਦੇ ਹੁੰਦੇ ਸੀ ਕਿ ਜੇ ਧੀ ਪੁੱਤ ਕੋਈ ਗਲਤੀ ਕਰੇ ਨਾ, ਉਹਨੂੰ ਸਮਾਜ ਦੇ ਸਾਹਮਣੇ ਲੁਕਾਉਣਾ ਕਿਵੇਂ ਆ, ਮਾਂ ਪਿਓ ਨੂੰ ਇਹ ਆਉਣਾ ਚਾਹੀਦਾ। ਤੇ ਸਿੰਮੀ ਹੈਰਾਨ ਹੁੰਦੀ ਸੀ ਵੀ ਮੇਰੀ ਸਹੇਲੀ ਦਾ ਪਾਪਾ ਆਪਣੀ ਧੀ ਪੁੱਤਾਂ ਦੀਆਂ ਗਲਤੀਆਂ ਤੇ ਕਿਵੇਂ ਪਰਦੇ ਪਾਉਂਦਾ, ਵੀ ਜੱਗੀ ਨਾਲ ਮੇਰਾ ਵਿਆਹ ਹੋਣਾ ਵੀ ਇੱਕ ਨੋਰਮਲ ਗੱਲ ਸੀ, ਵੀ ਜੇ ਜੱਗੀ ਦਾ ਰਿਸ਼ਤਾ ਕਿਸੇ ਨੇ ਬਾਹਰੋਂ ਦੱਸ ਪਾਈ ਹੁੰਦੀ, ਫਿਰ ਤਾਂ ਮੇਰੇ ਪਾਪਾ ਕਰ ਹੀ ਦਿੰਦੇ। ਉਹ ਸਮਝ ਗਈ ਸੀ ਕਿ ਮੇਰੇ ਪਾਪਾ ਨੂੰ ਇਹ ਗੱਲ ਬੁਰੀ ਲੱਗੀ ਆ ਵੀ ਮੈਂ ਆਪਣੇ ਆਪ ਮੁੰਡੇ ਦੀ ਗੱਲ ਕੀਤੀ ਆ, ਤੇ ਇਸ ਗੱਲ ਨੂੰ ਮੇਰੇ ਪਾਪਾ ਇਹ ਸਮਝਦੇ ਆ ਕਿ ਇਹ ਮੇਰੀ ਸ਼ਾਨ ਦੇ ਵਿਰੁੱਧ ਆ, ਵੀ ਮੇਰੀ ਧੀ ਖੁਦ ਆ ਕੇ ਇਹ ਕਹੇ ਕਿ ਮੈਂ ਫਲਾਣੇ ਮੁੰਡੇ ਨਾਲ ਵਿਆਹ ਕਰਾਉਣਾ। ਭਾਵੇਂ ਕਿ ਸਿੰਮੀ ਨੇ ਹਰ ਸੰਭਵ ਯਤਨ ਕੀਤਾ ਆਪਣੇ ਪਾਪਾ ਨੂੰ ਇਹ ਗੱਲ ਦਾ ਯਕੀਨ ਦਿਵਾਉਣ ਦਾ ਕਿ ਸਾਡਾ ਪਹਿਲਾਂ ਤੋਂ ਕੋਈ ਰਿਸ਼ਤਾ ਨਹੀਂ, ਪਰ ਉਹਦੇ ਪਾਪਾ ਨੇ ਇਹ ਗੱਲ ਉਹਨੂੰ ਇੱਕ ਵਾਰ ਸੁਣਾਤੀ ਕਿ ਬਸ ਇਸ ਤੋਂ ਬਾਅਦ ਆਪਾਂ ਇਸ ਟੌਪਿਕ ਤੇ ਗੱਲ ਨਹੀਂ ਕਰਾਂਗੇ। ਸਿੰਮੀ ਇਹ ਸੋਚਦੀ ਸੋਚਦੀ ਆ ਤਾਂ ਜੱਗੀ ਕਹਿੰਦਾ ਵੀ ਸਿੰਮੀ, ਤੂੰ ਕੀ ਸੋਚਦੀ ਆ? ਸਿੰਮੀ ਕਹਿੰਦੀ ਕੁਝ ਨਹੀਂ। ਤਾਂ ਜੱਗੀ ਉਹਨੂੰ ਕਹਿੰਦਾ ਵੀ ਦੇਖ ਸਿੰਮੀ, ਤੂੰ ਮੇਰੇ ਕਰਕੇ ਆਪਣੇ ਘਰਦਿਆਂ ਦੇ ਖਿਲਾਫ ਗਈ ਆਂ, ਭਾਵੇਂ ਕਿ ਆਪਣੇ ਦੇ ਵਿੱਚ ਕੋਈ ਇੱਦਾਂ ਦਾ ਰਿਸ਼ਤਾ ਨਹੀਂ ਸੀ, ਹਨਾ, ਵੀ ਜਿਹਦੇ ਕਰਕੇ ਤੂੰ ਇੰਨਾ ਵੱਡਾ ਸਟੈਂਡ ਵੀ ਲੈ ਗਈ, ਪਰ ਤੂੰ ਕਦੇ ਇਹ ਗੱਲ ਨਾ ਭੁੱਲੀਂ ਵੀ ਤੂੰ ਮੇਰੇ ਲਈ ਬਹੁਤ ਕੁਝ ਆ, ਮੇਰੀ ਜ਼ਿੰਦਗੀ ਆ, ਤੇ ਤੂੰ ਇਹ ਕਦੇ ਵੀ ਨਾ ਸੋਚੀਂ ਵੀ ਤੂੰ ਮੇਰੇ ਕਰਕੇ ਆਪਣੇ ਮਾਂ ਪਿਓ ਨੂੰ ਠੁਕਰਾਤਾ ਤੇ ਮੈਂ ਤੈਨੂੰ ਕਿਤੇ ਛੱਡ ਨਾ ਦੇਵਾਂ। ਇਹੋ ਜਿਹਾ ਕਦੇ ਵੀ ਨਹੀਂ ਹੋਊਗਾ। ਚਲੋ, ਸਿੰਮੀ ਦਾ ਜਿਹੜਾ ਫਲਾਈਟ ਦਾ ਸਮਾਂ ਨੇੜੇ ਆ ਜਾਂਦਾ, ਸਿੰਮੀ ਜਾਂਦੀ ਆ ਅਮੈਰੀਕਾ। ਅਮੈਰੀਕਾ ਜਾ ਕੇ ਉਹ ਆਪਣੇ ਪਤੀ ਦੀ ਫਾਈਲ ਲਾਉਂਦੀ ਆ ਤੇ ਉਹਦਾ ਪਤੀ ਜੱਗੀ ਵੀ ਉਹਦੇ ਨਾਲ ਅਮੈਰੀਕਾ ਚਲਿਆ ਜਾਂਦਾ। ਕੁਝ ਸਮਾਂ ਤਾਂ ਸਿੰਮੀ ਦਾ ਭਰਾ ਤੇ ਉਹਦੀ ਮਾਂ ਵੀ ਉਹਦੇ ਨਾਲ ਨਾਰਾਜ਼ ਰਹਿੰਦੇ ਆ, ਪਰ ਹੌਲੀ ਹੌਲੀ ਉਹ ਉਹਦੇ ਨਾਲ ਟੱਚ 'ਚ ਹੁੰਦੇ ਆ, ਉਹਦੇ ਨਾਲ ਗੱਲਬਾਤ ਕਰਦੇ ਆ। ਤੇ ਸਿੰਮੀ ਦੀ ਜਿਹੜੀ ਵੱਡੀ ਭੈਣ ਆ, ਉਹ ਅਕਸਰ ਸਿੰਮੀ ਨਾਲ ਗੱਲ ਕਰ ਲੈਂਦੀ ਸੀ। ਮੈਂ ਪਿਛਲੇ 2-3 ਮਹੀਨਿਆਂ ਤੋਂ ਸਿੰਮੀ ਆ ਜਿਹੜੀ ਉਹ ਅਮੈਰੀਕਾ ਰਹਿੰਦੀ ਆ, ਉਹਨੂੰ ਆਪਣੇ ਪਾਪਾ ਦੀ ਬਹੁਤ ਯਾਦ ਆਉਂਦੀ ਆ। ਉਹਦਾ ਜੀਅ ਕਰਦਾ ਹੁੰਦਾ ਕਿ ਮੇਰੇ ਪਾਪਾ ਮੈਨੂੰ ਫੋਨ ਕਰਨ ਜਾਂ ਮੈਂ ਆਪਣੇ ਪਾਪਾ ਨੂੰ ਫੋਨ ਕਰਾਂ। ਉਹ ਆਪਣੇ ਪਾਪਾ ਨੂੰ ਬਹੁਤ ਮਿਸ ਕਰਦੀ ਆ। ਜੱਗੀ ਹਰ ਸੰਭਵ ਕੋਸ਼ਿਸ਼ ਕਰਦਾ ਉਹਨੂੰ ਖੁਸ਼ ਰੱਖਣ ਦੀ, ਪਰ ਉਹ ਖੁਸ਼ ਨਹੀਂ ਰਹਿ ਸਕਦੀ। ਉਹ ਕਹਿ ਦਿੰਦੀ ਆ ਵੀ ਜੱਗੀ, ਮੈਨੂੰ ਇਹ ਲੱਗਦਾ ਵੀ ਮੈਂ ਮੇਰੇ ਪਾਪਾ ਦੇ ਵਿਰੁੱਧ ਜਾ ਕੇ ਸ਼ਾਇਦ ਕੋਈ ਗਲਤੀ ਕਰ ਲਈ, ਵੀ ਮੈਂ ਆਪਣੇ ਪਾਪਾ ਬਿਨਾਂ ਰਹਿ ਨਹੀਂ ਸਕਦੀ। ਤਾਂ ਜੱਗੀ ਕਹਿੰਦਾ ਵੀ ਤੂੰ ਫੋਨ ਕਰ ਲਾ। ਕਹਿੰਦੀ ਵੀ ਮੈਂ ਆਪਣੇ ਪਾਪਾ ਦੇ ਕਹੇ ਹੋਏ ਬੋਲਾਂ ਤੇ ਆ, ਵੀ ਮੇਰੇ ਪਾਪਾ ਨੇ ਮੈਨੂੰ ਇਹ ਕਿਹਾ ਸੀ ਵੀ ਤੂੰ ਮੇਰੇ ਆਖਰ ਤੱਕ ਮੈਨੂੰ ਬੁਲਾਈਂ ਨਾ, ਵੀ ਇਸ ਕਰਕੇ ਮੈਂ ਉਹਨੂੰ ਬੁਲਾ ਨਹੀਂ ਰਹੀ, ਪਰ ਮੈਂ ਚਾਹੁੰਦੀ ਆ ਵੀ ਮੇਰੇ ਪਾਪਾ ਮੈਨੂੰ ਜ਼ਰੂਰ ਬੁਲਾਉਣ। ਹੁਣ ਜਿਹੜੀ ਸਿੰਮੀ ਦੀ ਵੱਡੀ ਭੈਣ ਆ, ਉਹਦੀ ਨਾ ਮਤਲਬ ਡਿਲੀਵਰੀ ਹੋਣੀ ਸੀ ਇੰਗਲੈਂਡ ਦੇ ਵਿੱਚ, ਤੇ ਸਿੰਮੀ ਦੀ ਜਿਹੜੀ ਮਾਂ ਗੀ ਉਹ ਇੰਗਲੈਂਡ ਆਈ ਹੁੰਦੀ ਆ। ਇੰਗਲੈਂਡ ਤੋਂ ਉਹਦੀ ਮਾਂ ਸਿੰਮੀ ਕੋਲ ਚਲੀ ਜਾਂਦੀ ਆ। ਸਿੰਮੀ ਆਪਣੀ ਮਾਂ ਦਾ ਵੀਜ਼ਾ ਲਗਵਾ ਲੈਂਦੀ ਆ। ਜਦੋਂ ਸਿੰਮੀ ਦੀ ਮਾਂ ਸਿੰਮੀ ਕੋਲ ਆਉਂਦੀ ਆ, ਉਹ ਰੱਜ ਕੇ ਗੱਲਾਂ ਬਾਤਾਂ ਕਰਦੀਆਂ, ਮਿਲਦੀਆਂ, ਤਾਂ ਸਿੰਮੀ ਇਹ ਸੋਚਦੀ ਹੁੰਦੀ ਆ ਵੀ ਮੇਰੀ ਮਾਂ ਮੈਨੂੰ ਇਹ ਕਹੇ ਵੀ ਤੇਰਾ ਪਿਓ ਤੈਨੂੰ ਬਹੁਤ ਮਿਸ ਕਰਦਾ।
ਤੇ ਉਹ ਤੈਨੂੰ ਮਿਲਣਾ ਚਾਹੁੰਦਾ। ਪਰ ਸਿੰਮੀ ਦੀ ਮਾਂ ਅਜਿਹਾ ਕੁਝ ਨਹੀਂ ਕਹਿੰਦੀ, ਕਿਉਂਕਿ ਸਿੰਮੀ ਦਾ ਪਿਓ ਉਹਨੂੰ ਮਿਸ ਕਰਦਾ ਹੀ ਨਹੀਂ ਹੁੰਦਾ। ਸਿੰਮੀ ਚਾਹੁੰਦੀ ਸੀ ਕਿ ਸਿੰਮੀ ਦੀ ਮਾਂ ਉਹਦੇ ਨਾਲ ਉਹਦੇ ਪਾਪਾ ਦੀਆਂ ਹੀ ਗੱਲਾਂ ਕਰੀ ਜਾਵੇ, ਪਰ ਸਿੰਮੀ ਬੋਲ ਕੇ ਨਹੀਂ ਕੁਝ ਕਹਿੰਦੀ ਸੀ। ਤੇ ਇੱਕ ਦਿਨ ਸਿੰਮੀ ਆਪਣੀ ਮਾਂ ਨੂੰ ਕਹਿੰਦੀ ਹੈ ਕਿ ਪਾਪਾ ਮੈਨੂੰ ਬਿਲਕੁਲ ਵੀ ਯਾਦ ਨਹੀਂ ਕਰਦੇ। ਤਾਂ ਉਹਦੀ ਮਾਂ ਬਿਲਕੁਲ ਸੱਚ ਬੋਲ ਦਿੰਦੀ ਆ। ਉਹ ਕਹਿੰਦੀ ਆ ਵੀ ਨਹੀਂ, ਉਹ ਤੈਨੂੰ ਯਾਦ ਕਰਨਾ ਤਾਂ ਦੂਰ, ਤੇਰੇ ਘਰ ਦੇ ਵਿੱਚ ਤੇਰੀਆਂ ਜਿੰਨੀਆਂ ਫੋਟੋਆਂ ਸੀ ਉਹਨਾਂ ਨੇ ਸਭ ਗਾਇਬ ਕਰ ਦਿੱਤੀਆਂ ਨੇ ਤੇ ਤੇਰਾ ਨਾਮ ਤੱਕ ਨਹੀਂ ਉਹ ਲੈਣ ਦਿੰਦੇ। ਸਿੰਮੀ ਨੂੰ ਇਸ ਗੱਲ ਦਾ ਬਹੁਤ ਦੁੱਖ ਹੁੰਦਾ। ਥੋੜ੍ਹੇ ਦਿਨ ਉਹਦੀ ਮਾਂ ਰਹਿੰਦੀ ਆ ਤੇ ਫਿਰ ਵਾਪਸ ਇੰਡੀਆ ਚਲੀ ਜਾਂਦੀ ਆ। ਸਿੰਮੀ ਆਪਣੀ ਭੈਣ ਦੇ ਰਾਹੀਂ ਆਪਣੇ ਮਾਂ-ਪਿਓ ਦਾ ਹਾਲ ਚਾਲ ਪੁੱਛਦੀ ਰਹਿੰਦੀ ਆ। ਇਸੇ ਤਰ੍ਹਾਂ ਸਮਾਂ ਗੁਜ਼ਰਦਾ, ਜੱਗੀ ਸਿੰਮੀ ਦਾ ਬਹੁਤ ਖਿਆਲ ਰੱਖਦਾ ਤੇ ਉਹਨੂੰ ਕਹਿੰਦਾ ਕਿ ਸਿੰਮੀ, ਤੂੰ ਮੇਰੇ ਲਈ ਮੇਰੀ ਜ਼ਿੰਦਗੀ ਆ, ਵੀ ਤੂੰ ਉਦਾਸ ਨਾ ਹੋਇਆ ਕਰ। ਸਿੰਮੀ ਕਹਿੰਦੀ ਵੀ ਮੈਂ ਚਾਹੁੰਦੇ ਹੋਏ ਵੀ ਖੁਸ਼ ਨਹੀਂ ਰਹਿ ਸਕਦੀ ਜੱਗੀ, ਵੀ ਮੈਂ ਆਪਣੇ ਪਾਪਾ ਦਾ ਦਿਲ ਦੁਖਾਇਆ। ਉਹ ਪਾਪਾ ਜਿਹੜੇ ਮੈਨੂੰ ਜਨਮ ਤੋਂ ਹੀ ਪੁੱਤਾਂ ਨਾਲੋਂ ਵੱਧ ਪਿਆਰ ਕਰਦੇ ਸੀ ਤੇ ਜਿੰਨਾ ਉਹ ਮੇਰੇ ਲਈ ਖੜ੍ਹੇ ਆ, ਜਿੰਨਾ ਉਹ ਮੇਰੇ 'ਤੇ ਮਾਣ ਕਰਦੇ ਸੀ, ਵੀ ਮੈਂ ਉਹਨਾਂ ਨੂੰ ਨਿਰਾਸ਼ ਕੀਤਾ। ਪਰ ਮੈਂ ਚਾਹੁੰਦੀ ਆ ਕਿ ਮੇਰੇ ਪਾਪਾ ਮੈਨੂੰ ਬੁਲਾਉਣ। ਤਾਂ ਜੱਗੀ ਸਿੰਮੀ ਨੂੰ ਕਹਿੰਦਾ ਕਿ ਇੱਕ ਦਿਨ ਜ਼ਰੂਰ ਇਹੋ ਜਿਹਾ ਆਊਗਾ ਕਿ ਤੇਰੇ ਪਾਪਾ ਤੈਨੂੰ ਜ਼ਰੂਰ ਬੁਲਾਉਣਗੇ। ਚਲੋ ਸਮਾਂ ਗੁਜ਼ਰਦਾ ਜਾਂਦਾ ਤੇ ਇੱਕ ਦਿਨ ਸਿੰਮੀ ਦੀ ਵੱਡੀ ਭੈਣ ਦਾ ਫੋਨ ਆਉਂਦਾ ਕਿ ਪਾਪਾ ਮੇਰੇ ਕੋਲ ਆਏ ਹੋਏ ਨੇ ਇੰਗਲੈਂਡ, ਤੇ ਉਹ ਗੱਲਾਂ ਬਾਤਾਂ ਕਰਦੀ ਹੈ। ਚਲੋ ਸਿੰਮੀ ਨੂੰ ਫਿਰ ਵੀ ਇਹ ਹੁੰਦਾ ਵੀ ਮੇਰੀ ਵੱਡੀ ਭੈਣ ਕਵੇ ਕਿ ਪਾਪਾ ਤੈਨੂੰ ਯਾਦ ਕਰਦੇ ਆ, ਪਰ ਉਹਦੀ ਭੈਣ ਇਹੋ ਜਿਹਾ ਕੁਛ ਨਹੀਂ ਕਹਿੰਦੀ। ਤਾਂ ਸਿੰਮੀ ਦੀ ਭੈਣ ਆ ਹੁਣ ਕਦੇ ਕਦਾਈ ਚੋਰੀਓਂ ਫੋਨ ਕਰਦੀ ਆ, ਕਿਉਂਕਿ ਉਹ ਕਹਿ ਦਿੰਦੀ ਆ ਕਿ ਘਰੇ ਪਾਪਾ ਹੁੰਦੇ ਆ, ਇਸ ਕਰਕੇ ਮੈਂ ਤੇਰੇ ਨਾਲ ਗੱਲ ਨਹੀਂ ਕਰ ਸਕਦੀ। ਤੇ ਇੱਕ ਦਿਨ ਅੱਧੀ ਰਾਤ ਨੂੰ ਸਿੰਮੀ ਦੇ ਫੋਨ ਦੀ ਘੰਟੀ ਵੱਜਦੀ ਆ ਤੇ ਉਹਦੀ ਭੈਣ ਉਹਨੂੰ ਦੱਸਦੀ ਆ ਕਿ ਪਾਪਾ ICU 'ਚ ਨੇ ਤੇ ਡਾਕਟਰ ਨੇ ਕਿਹਾ ਕਿ ਪਤਾ ਨਹੀਂ ਉਹਨਾਂ ਨੂੰ ਕਦੋਂ ਕੀ ਹੋ ਜੇ। ਇਹ ਗੱਲ ਸੁਣ ਕੇ ਸਿੰਮੀ ਉੱਚੀ ਉੱਚੀ ਰੋਣ ਲੱਗਦੀ ਆ ਤੇ ਉਹ ਕਹਿੰਦੀ ਆ ਕਿ ਪਾਪਾ ਮੈਨੂੰ ਯਾਦ ਕਰਦੇ ਆ। ਤਾਂ ਉਹਦੀ ਭੈਣ ਕਹਿੰਦੀ ਵੀ ਨਹੀਂ, ਯਾਦ ਨਹੀਂ ਕਰਦੇ। ਤਾਂ ਸਿੰਮੀ ਜਦੋਂ ਰੋਣ ਲੱਗ ਜਾਂਦੀ ਆ ਤਾਂ ਉਹਨੂੰ ਰੋਂਦੀ ਸੁਣ ਕੇ ਜੱਗੀ ਉੱਠ ਜਾਂਦਾ ਤੇ ਉਹਨੂੰ ਪੁੱਛਦਾ ਕਿ ਵੀ ਅੱਧੀ ਰਾਤ ਨੂੰ ਕੀ ਹੋ ਗਿਆ, ਤੂੰ ਰੋ ਕਿਉਂ ਰਹੀ ਆ? ਤਾਂ ਉਹ ਰੋਂਦੀ ਰੋਂਦੀ ਕਹਿੰਦੀ ਆ, ਜੱਗੀ, ਪਾਪਾ UK ਨੇ ਤੇ ਉਹ ICU 'ਚ ਨੇ ਤੇ ਮੈਂ ਨਾ ਉਹਨਾਂ ਨੂੰ ਆਖਰੀ ਵਾਰ ਮਿਲਣਾ ਚਾਹੁੰਦੀ ਆ। ਤਾਂ ਜੱਗੀ ਕਹਿੰਦਾ, ਤੂੰ ਕੋਈ ਗੱਲ ਨਹੀਂ, ਫਿਕਰ ਨਾ ਕਰ, ਮੈਂ ਸਵੇਰੇ ਤੇਰੀ ਟਿਕਟ ਕਰਾ ਦਿੰਦਾ। ਅਗਲੇ ਦਿਨ ਜੱਗੀ ਸਿੰਮੀ ਦੀ ਟਿਕਟ ਕਰਾ ਦਿੰਦਾ ਤੇ ਉਸ ਤੋਂ ਅਗਲੇ ਦਿਨ ਉਹਨੂੰ ਏਅਰਪੋਰਟ ਛੱਡਣ ਜਾਂਦਾ। ਏਅਰਪੋਰਟ ਦੇ ਅੰਦਰ ਐਂਟਰ ਕਰਨ ਤੋਂ ਬਾਅਦ ਜੱਗੀ ਜਦੋਂ ਵਾਪਸ ਮੁੜਦਾ ਤਾਂ ਉਹ ਹਜੇ ਏਅਰਪੋਰਟ ਤੋਂ ਬਾਹਰ ਹੀ ਨਿਕਲਿਆ ਹੁੰਦਾ ਕਿ ਸਿੰਮੀ ਵਾਪਸ ਆ ਕੇ ਜੱਗੀ ਦੀ ਬਾਂਹ ਫੜ ਲੈਂਦੀ ਆ ਤੇ ਜੱਗੀ ਉਹਨੂੰ ਕਹਿੰਦਾ, ਸਿੰਮੀ, ਤੇਰੀ ਫਲਾਈਟ ਦਾ ਟਾਈਮ ਹੋਣ ਵਾਲਾ, ਤੂੰ ਕੁਝ ਭੁੱਲ ਗਈ? ਉਹ ਕਹਿੰਦੀ ਵੀ ਹਾਂ, ਮੈਂ ਭੁੱਲ ਗਈ। ਤਾਂ ਉਹ ਕਹਿੰਦਾ, ਕੀ ਭੁੱਲ ਗਈ? ਤਾਂ ਸਿੰਮੀ ਕਹਿੰਦੀ ਆ ਕਿ ਮੈਂ ਆਪਣੇ ਪਿਓ ਨਾਲ ਕੀਤਾ ਵਾਅਦਾ ਭੁੱਲ ਗਈ। ਉਹ ਕਹਿੰਦਾ ਵੀ ਕਿਹੜਾ ਵਾਅਦਾ? ਕਹਿੰਦੀ ਉਹ ਵਾਅਦਾ ਜਦੋਂ ਮੇਰੇ ਪਿਓ ਨੇ ਮੈਨੂੰ ਇਹ ਕਿਹਾ ਸੀ ਕਿ ਮੇਰੀ ਆਖਰੀ ਇੱਛਾ ਇਹ ਆ ਕਿ ਤੂੰ ਮਰਨ ਵੇਲੇ ਵੀ ਮੇਰੇ ਮੱਥੇ ਨਾ ਲੱਗੀਂ। ਤੇ ਮੈਂ ਆਪਣੇ ਪਾਪਾ ਦੇ ਵਿਰੁੱਧ ਜਾ ਕੇ ਵਿਆਹ ਤਾਂ ਕਰਾ ਲਿਆ, ਇੱਥੇ ਤਾਂ ਮੈਂ ਉਹਨਾਂ ਦਾ ਵਿਰੋਧ ਕੀਤਾ, ਪਰ ਮੈਂ ਇਸ ਗੱਲ ਦੇ ਵਿੱਚ ਪਾਪਾ ਦੇ ਵਿਰੁੱਧ ਨਹੀਂ ਜਾ ਸਕਦੀ। ਮੈਂ ਪਾਪਾ ਦੀ ਆਖਰੀ ਇੱਛਾ ਪੂਰੀ ਕਰਨਾ ਚਾਹੁੰਦੀ ਹਾਂ। ਮੈਂ ਚਾਹੁੰਦੀ ਸੀ ਕਿ ਮੈਂ ਪਾਪਾ ਨੂੰ ਮਿਲਾਂ, ਪਰ ਮੈਂ ਫਿਰ ਮਿਲਦੀ ਜੇ ਮੇਰੇ ਪਾਪਾ ਮੈਨੂੰ ਖੁਦ ਬੁਲਾਉਂਦੇ।
ਹੁਣ ਤਾਂ ਮੈਨੂੰ ਇਹ ਲੱਗਦਾ ਕਿ ਮੈਨੂੰ ਆਪਣੇ ਪਾਪਾ ਨੂੰ, ਮੇਰੇ ਲਈ ਤਾਂ ਮੇਰੇ ਪਾਪਾ ਤੇ ਮੈਂ ਉਹਨਾਂ ਲਈ ਉਸੇ ਦਿਨ ਹੀ ਅਸੀਂ ਖਤਮ ਹੋ ਗਏ ਸੀ, ਜਦੋਂ ਮੈਂ ਉਸ ਘਰ ਨੂੰ ਛੱਡ ਕੇ ਤੇਰੇ ਨਾਲ ਵਿਆਹ ਕਰਵਾ ਲਿਆ ਸੀ। ਸ਼ਾਇਦ ਮੇਰੇ ਪਾਪਾ ਮੈਨੂੰ ਕਦੇ ਵੀ ਮਾਫ ਨਾ ਕਰ ਸਕਣ ਤੇ ਮੈਂ ਵੀ ਆਪਣੇ ਆਪ ਨੂੰ ਮਾਫ ਨਾ ਕਰ ਸਕਾਂ, ਪਰ ਤੂੰ ਇਹ ਨਾ ਸੋਚੀਂ ਕਿ ਤੇਰੇ ਨਾਲ ਰਹਿ ਕੇ ਮੈਂ ਖੁਸ਼ ਨਹੀਂ, ਤੇਰੇ ਨਾਲ ਰਹਿ ਕੇ ਮੈਂ ਬਹੁਤ ਖੁਸ਼ ਹਾਂ। ਪਰ ਪਾਪਾ ਨੇ ਵੀ ਆਪਣੀ ਈਗੋ ਨਹੀਂ ਛੱਡੀ, ਉਹਨਾਂ ਨੇ ਮੈਨੂੰ ਸਮਝਣ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਇਹ ਕਹਿ ਕੇ ਸਿੰਮੀ ਜੱਗੀ ਦੀ ਬਾਂਹ ਫੜ ਕੇ ਉਹਦੇ ਨਾਲ ਗੱਡੀ 'ਚ ਬਹਿ ਜਾਂਦੀ ਆ ਤੇ ਦੋਨੋਂ ਘਰ ਵੱਲ ਚੱਲ ਪੈਂਦੇ ਆ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।